ਪੂਰਾ ਦੇਸ਼ ਅੱਜ ਮਨਾ ਰਿਹਾ ਕਾਰਗਿਲ ਵਿਜੇ ਦਿਵਸ ਦੀ ਛੱਬੀਵੀਂ ਵਰ੍ਹੇਗੰਢ। ਜਵਾਨਾਂ ਦੀਆਂ ਸ਼ਹਾਦਤਾਂ ਨੂੰ ਕੀਤਾ ਜਾ ਰਿਹਾ ਸਿਜਦਾ। ਕਾਰਗਿਲ ਵਾਰ ਮੈਮੋਰੀਅਲ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਨਗੇ ਆਰਮੀ ਚੀਫ ਜਨਰਲ ਉਪੇਂਦਰ ਦਿਵੇਦੀ। ਕਾਰਗਿਲ ਵਿਜੇ ਦਿਵਸ ਨੂੰ ਲੈ ਕੇ ਚੰਡੀਗੜ੍ਹ ਦੇ ਸੈਕਟਰ ਤਿੰਨ 'ਚ ਹੋਵੇਗਾ ਸਮਾਗਮ। ਸਵੇਰੇ ਸਾਢੇ ਨੌਂ ਵਜੇ ਵਾਰ ਮੈਮੋਰੀਅਲ 'ਚ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣਗੇ ਮੁੱਖ ਮੰਤਰੀ ਭਗਵੰਤ ਮਾਨ। ਹਰਿਆਣਾ 'ਚ ਗਰੁੱਪ ਸੀ ਦੀ ਭਰਤੀ ਦੇ ਲਈ ਅੱਜ ਤੋਂ ਸ਼ੁਰੂ ਹੋ ਰਹੇ ਸੀਈਟੀ ਦੇ ਪੇਪਰਸ। ਛੱਬੀ ਅਤੇ ਸਤਾਈ ਜੁਲਾਈ ਲਈ ਸੂਬੇ ਭਰ 'ਚ ਬਣਾਏ ਗਏ ਤੇਰਾਂ ਸੌ ਅਠੱਤੀ ਸੈਂਟਰਸ। ਚਾਰ ਸ਼ਿਫਟਾਂ 'ਚ ਤੇਰਾਂ ਲੱਖ ਤੋਂ ਵੱਧ ਉਮੀਦਵਾਰ ਦੇਣਗੇ ਐਗਜ਼ਾਮ। ਕਰਨਲ ਬਾਠ ਦੀ ਕੁੱਟਮਾਰ ਦੇ ਮਾਮਲੇ ਸੀਬੀਆਈ ਦਾ ਵੱਡਾ ਐਕਸ਼ਨ, ਦੋ ਐਫ ਆਈ ਆਰ ਕੀਤੀਆਂ ਦਰਜ, ਪੰਜ ਪੁਲਿਸ ਮੁਲਾਜ਼ਮਾਂ ਖਿਲਾਫ ਬਾਈ ਨੇਮ ਦਰਜ ਕੀਤਾ ਪਰਚਾ। ਕਪੂਰਥਲਾ 'ਚ ਪੁਲਿਸ ਨੇ ਪਿੱਛਾ ਕਰਕੇ ਦੋ ਬਦਮਾਸ਼ਾਂ ਨੂੰ ਕੀਤਾ ਕਾਬੂ। ਕਪੂਰਥਲਾ 'ਚ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ 'ਚ ਸੀ ਮੁਲਜ਼ਮ, ਹਥਿਆਰ ਤੇ ਡਰੱਗਸ ਵੀ ਹੋਈ ਬਰਾਮਦ। akal takhat sahib ਤੇ ਪੇਸ਼ ਹੋਏ ਸਿੰਗਰ Bir Singh, ਕਿਹਾ ਮੈਂ ਸਿੰਘ ਸਾਹਿਬ ਨੂੰ ਦਿੱਤਾ ਮਾਫੀਨਾਮਾ, ਅੱਗੇ ਜਥੇਦਾਰ ਕਰਨਗੇ ਫੈਸਲਾ। ਪ੍ਰੋਗਰਾਮ ਦੇ ਵਿਸ਼ੇ ਬਾਰੇ ਇਲਮ ਨਾ ਹੋਣ ਦੀ ਮੁੜ ਦੁਹਰਾਈ ਗੱਲ। ਆਪਰੇਸ਼ਨ ਜੀਵਨ ਜੋਤ ਤੇ ਕੈਬਨਿਟ ਮੰਤਰੀ ਬਲਜੀਤ ਕੌਰ ਨੇ ਪੇਸ਼ ਕੀਤੀ ਰਿਪੋਰਟ, ਕਿਹਾ ਹੁਣ ਤੱਕ ਤੇਰਾਂ ਬੱਚਿਆਂ ਦੇ ਲਏ ਗਏ ਡੀਐਨਏ ਸੈਂਪਲਸ, ਇੱਕ ਹਫ਼ਤੇ 'ਚ ਇੱਕ ਸੌ ਅਠਾਹਠ ਬੱਚੇ ਕੀਤੇ ਰੈਸਕਿਊ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news eighteen punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤਾਂ ਸਭ ਤੋਂ ਪਹਿਲੇ ਗੱਲ ਕਰਾਂਗੇ ਕਾਰਗਿਲ ਵਿਜੇ ਦਿਵਸ ਦੀ, ਕਿਉਂਕਿ ਅੱਜ ਛੱਬੀ ਜੁਲਾਈ ਹੈ ਤੇ ਅੱਜ ਕਾਰਗਿਲ ਵਿਜੇ ਦਿਵਸ ਦੀ ਛੱਬੀਵੀਂ ਵਰ੍ਹੇਗੰਢ ਹੈ। ਪੂਰਾ ਦੇਸ਼ ਅੱਜ ਕਾਰਗਿਲ ਵਿਜੇ ਦਿਵਸ ਦੀ ਛੱਬੀਵੀਂ ਵਰ੍ਹੇਗੰਢ ਮਨਾ ਰਿਹਾ ਹੈ। ਜਵਾਨਾਂ ਦੀਆਂ ਸ਼ਹਾਦਤਾਂ ਨੂੰ ਸਿਜਦਾ ਕੀਤਾ ਜਾ ਰਿਹਾ ਹੈ ਤੇ ਕਾਰਗਿਲ ਵਾਰ ਮੈਮੋਰੀਅਲ ਸ਼ਹੀਦਾਂ ਦੇ ਪਰਿਵਾਰਾਂ ਨੂੰ ਅੱਜ ਸਨਮਾਨਿਤ ਕੀਤਾ ਜਾਏਗਾ। ਆਰਮੀ ਚੀਫ ਜਨਰਲ ਤਿਵੇਦੀ ਉਹਨਾਂ ਨੂੰ ਸਨਮਾਨਿਤ ਕਰਨਗੇ। ਚੰਡੀਗੜ੍ਹ ਸੀਐਮ ਭਗਵੰਤ ਮਾਨ ਵੀ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨਗੇ। ਚੰਡੀਗੜ੍ਹ ਸੈਕਟਰ ਤਿੰਨ 'ਚ ਇਹ ਸਮਾਗਮ ਰੱਖਿਆ ਗਿਆ ਹੈ। ਵਾਰ ਮੈਮੋਰੀਅਲ ਤੇ ਸ਼ਹੀਦਾਂ ਨੂੰ ਇਹ ਸ਼ਰਧਾਂਜਲੀ ਭੇਟ ਕੀਤੀ ਜਾਏਗੀ। ਹਰ ਸਾਲ ਛੱਬੀ ਜੁਲਾਈ ਨੂੰ ਕਾਰਗਿਲ ਵਿਜੇ ਦਿਵਸ ਵਜੋਂ ਮਨਾਇਆ ਜਾਂਦਾ ਹੈ, ਕਿਉਂਕਿ ਇਸ ਦਿਨ ਉੱਨੀ ਸੌ ਨੜਿਨਵੇਂ ਵਿੱਚ ਭਾਰਤ ਅਤੇ ਪਾਕਿਸਤਾਨ ਵਿਚਾਲੇ ਲਗਭਗ ਸੱਠ ਦਿਨਾਂ ਤੱਕ ਚੱਲੀ ਜੰਗ ਦਾ ਅੰਤ ਹੋਇਆ ਸੀ। ਦੱਸ ਦਈਏ ਕਿ ਇਹ ਉਹ ਦਿਨ ਹੈ ਜਦੋਂ ਭਾਰਤ ਦੇ ਬਹਾਦਰ ਪੁੱਤਰਾਂ ਨੇ ਜੰਮੂ ਕਸ਼ਮੀਰ ਦੀਆਂ ਕਾਰਗਿਲ ਚੋਟੀਆਂ ਤੋਂ ਪਾਕਿਸਤਾਨੀ ਫੌਜ ਨੂੰ ਖਦੇੜ ਦਿੱਤਾ ਸੀ ਅਤੇ ਆਪਰੇਸ਼ਨ ਵਿਜੇ ਨੂੰ ਸਫਲਤਾਪੂਰਵਕ ਅੰਜਾਮ ਉਹਨਾਂ ਦੇ ਵੱਲੋਂ ਦਿੱਤਾ ਗਿਆ ਸੀ। ਭਾਰਤ ਦੇ ਬਹਾਦਰ ਜਵਾਨਾਂ ਦੀ ਉਹ ਸ਼ਾਨਦਾਰ ਜਿੱਤ ਅਤੇ ਆਪਣੇ ਦੇਸ਼ ਲਈ ਸੈਨਿਕਾਂ ਦੀ ਸ਼ਹਾਦਤ ਇਤਿਹਾਸ ਦੇ ਪੰਨਿਆਂ 'ਚ ਸਦਾ ਲਈ ਦਰਜ ਹੋ ਗਈ ਹੈ ਤੇ ਅੱਜ ਪੂਰਾ ਦੇਸ਼ ਕਾਰਗਿਲ ਵਿਜੇ ਦਿਵਸ ਦੀ ਛੱਬੀਵੀਂ ਵਰ੍ਹੇਗੰਢ ਮਨਾ ਰਿਹਾ ਹੈ। ਜਵਾਨਾਂ ਦੀਆਂ ਸ਼ਹਾਦਤਾਂ ਨੂੰ ਅੱਜ ਸਿਜਦਾ ਕੀਤਾ ਜਾਏਗਾ, ਯਾਦ ਕੀਤਾ ਜਾਏਗਾ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ। ਕਾਰਗਿਲ ਵਾਰ ਮੈਮੋਰੀਅਲ ਹੈ, ਉੱਥੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਵੀ ਸਨਮਾਨਿਤ ਕੀਤਾ ਜਾਏਗਾ। ਆਰਮੀ ਚੀਫ ਜਨਰਲ ਉਪੇਂਦਰ ਦਿਵੇਦੀ ਇਹਨਾਂ ਪਰਿਵਾਰਾਂ ਨੂੰ ਸਨਮਾਨਿਤ ਕਰਨਗੇ। ਇਸ ਦੇ ਨਾਲ ਹੀ ਚੰਡੀਗੜ੍ਹ 'ਚ ਵੀ ਸੀਐਮ ਭਗਵੰਤ ਮਾਨ ਇੱਕ ਪ੍ਰੋਗਰਾਮ 'ਚ ਸ਼ਿਰਕਤ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਸੀਐਮ ਭਗਵੰਤ ਮਾਨ ਵੀ ਸ਼ਹੀਦਾਂ ਨੂੰ ਇਸ ਦਿਨ ਸ਼ਰਧਾਂਜਲੀ ਭੇਟ ਕਰਨਗੇ, ਸ਼ਰਧਾ ਦੇ ਫੁੱਲ ਉਹਨਾਂ ਦੇ ਵੱਲੋਂ ਭੇਟ ਕੀਤੇ ਜਾਣਗੇ। ਤੇ ਉੱਨੀ ਸੌ ਨੜਿਨਵੇਂ ਦਾ ਉਹ ਦਿਨ ਜਦੋਂ ਕਿ ਆਪਰੇਸ਼ਨ ਵਿਜੇ ਨੂੰ ਸਫਲਤਾਪੂਰਵਕ ਅੰਜਾਮ ਦਿੱਤਾ ਗਿਆ ਹੈ, ਕਿਉਂਕਿ ਜੋ ਐਲਓਸੀ ਹੈ, ਲਾਈਨ ਆਫ ਕੰਟਰੋਲ, ਉੱਥੇ ਪਾਕਿਸਤਾਨ ਦੇ ਵੱਲੋਂ ਧੋਖੇ ਦੇ ਨਾਲ ਜੋ ਲਾਈਨ ਆਫ ਕੰਟਰੋਲ ਤੇ ਇੰਡੀਆ ਦਾ ਆਕਿਊਪਾਈਡ ਏਰੀਆ ਹੈ ਉਸ ਨੂੰ ਕੈਪਚਰ ਕੀਤਾ ਗਿਆ ਸੀ, ਜਿਸ ਦੇ ਕਰਕੇ ਇੰਡੀਅਨ ਆਰਮੀ ਨੇ ਰਿਟੈਲੀਏਟ ਕੀਤਾ ਤੇ ਉਸ ਏਰੀਆ ਨੂੰ ਕੈਪਚਰ ਕਰਨ ਦੇ ਲਈ ਆਪਰੇਸ਼ਨ ਵਿਜੇ ਨੂੰ ਸਕਸੈਸਫੁਲ ਅੰਜਾਮ ਦਿੱਤਾ ਗਿਆ ਸੀ ਤੇ ਸਫਲਤਾਪੂਰਵਕ ਉਸ ਚੋਟੀ ਨੂੰ ਫਤਿਹ ਵੀ ਕਰ ਲਿਆ ਸੀ। ਹਰਿਆਣਾ 'ਚ ਅੱਜ common entrance test ਦੀ ਪ੍ਰੀਖਿਆ ਹੈ। ਦੱਸ ਕੇ ਸੂਬੇ ਭਰ 'ਚ ਚੌਦਾਂ ਸੌ ਸੈਂਟਰਸ ਬਣਾਏ ਗਏ ਨੇ ਤੇ ਕਰੀਬ ਸਾਢੇ ਤੇਰਾਂ ਲੱਖ ਉਮੀਦਵਾਰ ਇਹ ਪ੍ਰੀਖਿਆ ਦੇਣਗੇ। ਪ੍ਰੀਖਿਆ ਦੋ ਦਿਨ 'ਚ ਹੀ ਚਾਰ ਫੇਜ਼ 'ਚ ਹੋਵੇਗੀ। ਪਹਿਲੀ ਸ਼ਿਫਟ ਦਾ ਪੇਪਰ ਸਵੇਰੇ ਦਸ ਵਜੇ ਤੋਂ ਲੈ ਕੇ ਪੌਣੇ ਬਾਰਾਂ ਵਜੇ ਤੱਕ ਹੋਵੇਗਾ। ਦੂਜੀ ਸ਼ਿਫਟ ਦਾ ਪੇਪਰ ਸਵਾ ਤਿੰਨ ਵਜੇ ਤੋਂ ਲੈ ਕੇ ਦੁਪਹਿਰੇ ਚਾਰ ਵਜੇ ਤੱਕ ਹੋਏਗਾ, ਯਾਨੀ ਕਿ ਪੌਣੇ ਪੌਣੇ ਘੰਟੇ ਦਾ ਪੇਪਰ ਹੋਏਗਾ। ਉਮੀਦਵਾਰਾਂ ਦੇ ਲਈ ਬਾਰਾਂ ਹਜ਼ਾਰ ਫ੍ਰੀ ਬੱਸਾਂ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਪਚਵੰਜਾ ਸੌ ਤੋਂ ਵੱਧ ਪੁਲਿਸ ਕਰਮੀਆਂ ਦੀ ਤੈਨਾਤੀ ਵੀ ਕੀਤੀ ਗਈ ਹੈ ਤਾਂ ਕਿ ਸੁਖਾਵੇਂ ਤਰੀਕੇ ਨਾਲ ਇਹ ਜੋ ਐਗਜ਼ਾਮ ਹੈ ਉਹ ਨੇਪਰੇ ਚੜ੍ਹ ਸਕੇ। ਹਰਿਆਣਾ ਦੇ ਸਾਰੇ ਨਿੱਜੀ ਤੇ ਸਰਕਾਰੀ ਸਕੂਲਾਂ 'ਚ ਛੁੱਟੀ ਹੈ ਅੱਜ। ਅੱਜ ਹਰਿਆਣਾ ਦੇ ਸਾਰੇ ਸਕੂਲਸ ਬੰਦ ਰਹਿਣਗੇ ਤੇ ਕਰਮਚਾਰੀਆਂ ਦੀ ਛੁੱਟੀ ਵੀ ਰੱਦ ਕੀਤੀ ਗਈ ਹੈ। ਹਰਿਆਣਾ ਸਟਾਫ ਸਰਵਿਸ ਕਮਿਸ਼ਨ ਦੇ ਵੱਲੋਂ ਇਹ ਐਗਜ਼ਾਮ ਕਰਵਾਇਆ ਜਾਏ ਤੇ ਕਾਮਨ ਐਲੀਜੀਬਿਲਟੀ ਐਂਟਰੈਂਸ ਟੈਸਟ ਹੈ ਅੱਜ। ਸੂਬੇ ਭਰ 'ਚ ਚੌਦਾਂ ਸੌ ਸੈਂਟਰਸ ਇਸ ਬਾਬਤ ਬਣਾਏ ਗਏ ਨੇ। ਕਰੀਬ ਸਾਢੇ ਤੇਰਾਂ ਲੱਖ ਕੈਂਡੀਡੇਟਸ ਦੇ ਵੱਲੋਂ ਇਹ ਪ੍ਰੀਖਿਆ ਦਿੱਤੀ ਜਾਏਗੀ, ਕਿਉਂਕਿ ਗਰੁੱਪ ਸੀ ਦਾ ਇਹ ਪੂਰਾ ਐਗਜ਼ਾਮ ਹੈ। ਪਹਿਲੀ ਸ਼ਿਫਟ ਦਾ ਪੇਪਰ ਸਵੇਰੇ ਦਸ ਵਜੇ ਤੋਂ ਲੈ ਕੇ ਪੌਣੇ ਬਾਰਾਂ ਵਜੇ ਤੱਕ ਹੋਏਗਾ। ਦੂਜੀ ਸ਼ਿਫਟ ਦਾ ਪੇਪਰ ਸਵਾ ਤਿੰਨ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੋਏਗਾ ਤੇ ਤੀਜੀ ਸ਼ਿਫਟ ਵੀ ਲਗਾਈ ਗਈ ਹੈ। ਉਮੀਦਵਾਰਾਂ ਦੇ ਲਈ ਬਾਰਾਂ ਹਜ਼ਾਰ ਫ੍ਰੀ ਬੱਸਾਂ ਦਾ ਪ੍ਰਬੰਧ ਵੀ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਕੀਤਾ ਗਿਆ ਹੈ ਤੇ ਪਚਵੰਜਾ ਸੌ ਤੋਂ ਵੱਧ ਪੁਲਿਸ ਕਰਮੀਆਂ ਦੀ ਤੈਨਾਤੀ ਵੀ ਕੀਤੀ ਗਈ। ਤੇ ਹਰਿਆਣਾ 'ਚ ਗਰੁੱਪ ਸੀ ਦੇ ਅਹੁਦਿਆਂ ਦੇ ਲਈ ਇਹ ਜੋ ਐਗਜ਼ਾਮੀਨੇਸ਼ਨਸ ਨੇ ਉਹ ਕਰਵਾਇਆ ਜਾ ਰਿਹਾ, ਜਿਸ ਨੂੰ ਲੈ ਕੇ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਪੁਖਤਾ ਪ੍ਰਬੰਧ ਜੋ ਨੇ ਉਹ ਸਟੂਡੈਂਟਸ ਦੇ ਲਈ, ਕੈਂਡੀਡੇਟਸ ਦੇ ਲਈ ਕੀਤੇ ਗਏ। ਗੱਲ ਕਰਾਂਗੇ ਸੰਗਰੂਰ ਦੀ। ਸੰਗਰੂਰ ਦੇ ਪਿੰਡ ਜਹਾਂਗੀਰ 'ਚ ਨਸ਼ਿਆਂ ਦੇ ਖਿਲਾਫ ਵੱਡਾ ਐਕਸ਼ਨ ਪੁਲਿਸ ਦਾ ਦੇਖਣ ਨੂੰ ਮਿਲਿਆ। ਪੰਚਾਇਤ ਨੇ ਨਸ਼ਿਆਂ ਦੇ ਖਿਲਾਫ ਇੱਕ ਸਖਤ ਮਤਾ ਪਾ ਦਿੱਤਾ। ਨਸ਼ਾ ਵੇਚਣ ਵਾਲੇ ਦੇ ਹੱਕ 'ਚ ਜੋ ਪੰਚਾਇਤ ਹੈ ਉਹ ਖੜੀ ਨਹੀਂ ਹੋਵੇਗੀ। ਕੋਈ ਇਨਸਾਫ ਜਾਂ ਸਮਝੌਤਾ ਨਹੀਂ ਕਰਵਾਏਗੀ ਪੰਚਾਇਤ। ਨਸ਼ਾ ਤਸਕਰਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਜਾਏਗਾ। ਸੰਗਰੂਰ ਦੇ ਪਿੰਡ ਜਹਾਂਗੀਰ 'ਚ ਨਸ਼ਿਆਂ ਦੇ ਖਿਲਾਫ ਇੱਕ ਵੱਡਾ ਐਕਸ਼ਨ ਪੰਚਾਇਤ ਦਾ ਦੇਖਣ ਨੂੰ ਮਿਲਿਆ ਹੈ। ਪੰਚਾਇਤ ਨੇ ਨਸ਼ਿਆਂ ਦੇ ਖਿਲਾਫ ਇੱਕ ਅਹਿਮ ਮਤਾ ਪਾਇਆ। ਨਸ਼ਾ ਵੇਚਣ ਵਾਲੇ ਦੇ ਹੱਕ 'ਚ ਪੰਚਾਇਤ ਨਹੀਂ ਖੜੇਗੀ, ਕੋਈ ਵੀ ਇਨਸਾਫ ਜਾਂ ਸਮਝੌਤਾ ਨਸ਼ਾ ਵੇਚਣ ਵਾਲੇ ਪਰਿਵਾਰ ਜਾਂ ਨਸ਼ਾ ਵੇਚਣ ਵਾਲੇ ਦੇ ਬਾਬਤ ਪੰਚਾਇਤ ਨਹੀਂ ਕਰਵਾਏਗੀ। ਨਸ਼ਾ ਤਸਕਰਾਂ ਨੂੰ ਪੁਲਿਸ ਦੇ ਹਵਾਲੇ ਤੁਰੰਤ ਕੀਤਾ ਜਾਏਗਾ।
ਪੰਚਾਇਤ ਦੀ ਸਹਿਮਤੀ ਨਾਲ, ਸਾਰਿਆਂ ਦੀ ਸਹਿਮਤੀ ਨਾਲ ਇੱਕ ਨਸ਼ਿਆਂ ਦੇ ਵਿਰੁੱਧ ਮਤਾ ਪਾਸ ਕੀਤਾ ਗਾ। ਇਸ ਦੇ ਤਹਿਤ ਕੋਈ ਵੀ ਵਿਅਕਤੀ ਜਿਹੜਾ ਨਸ਼ੇ ਦਾ ਆਦੀ ਹੋ ਚੁੱਕਿਆ ਗਾ, ਕੋਈ ਨੌਜਵਾਨ ਜਿਸ ਤਰ੍ਹਾਂ ਕੋਈ ਚਿੱਟੇ ਦਾ, ਮੈਡੀਕਲ ਨਸ਼ੇ ਦਾ, ਤੇ ਅਸੀਂ ਕੋਸ਼ਿਸ਼ ਕਰਨੀ ਆ ਵੀ ਉਹਦਾ ਇਲਾਜ ਕਰਾਈਏ, ਉਹਨੂੰ ਕਿਸੇ ਵੀ ਸੈਂਟਰ ਜਾਂ ਹਸਪਤਾਲ ਦੇ ਵਿੱਚ ਭਰਤੀ ਕਰਾ ਕੇ ਉਹਦੀ ਜੋ ਵੀ ਬਣਦੀ ਮਦਦ ਆ ਕੀਤੀ ਜਾਊਗੀ, ਉਹਨੂੰ ਨਸ਼ੇ ਤੋਂ ਰਹਿਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਅਸੀਂ ਇਹ ਫੈਸਲਾ ਕਰਿਆ ਗਾ ਵੀ ਕੋਈ ਵੀ ਆਪਣੇ ਪਿੰਡ ਦਾ ਵਿਅਕਤੀ ਜਾਂ ਕੋਈ ਬਾਹਰੀ ਵਿਅਕਤੀ ਜੇ ਸਾਡੇ ਪਿੰਡ ਵਿੱਚ ਨਸ਼ਾ ਵੇਚਦਾ ਫੜਿਆ ਗਿਆ ਜਾਂ ਕਿਸੇ ਵੀ ਨਸ਼ਾ ਵੇਚਣ ਵਾਲੇ ਨਾਲ ਨਸ਼ਾ ਖਾਣ ਵਾਲੇ ਦਾ ਕੋਈ ਸੰਪਰਕ ਕਰਵਾਉਂਦਾ ਗਾ, ਤਾਂ ਅਸੀਂ ਉਹਦੇ ਵਿਰੁੱਧ ਬਣਦੀ ਕਾਰਵਾਈ ਕਰਾਂਗੇ ਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਉਹਦਾ ਜਿਹੜੀ ਜਾਣਕਾਰੀ ਹੈਗੀ ਪੁਲਿਸ ਨੂੰ ਦਿੱਤੀ ਜਾਊਗੀ ਤੇ ਪਿੰਡ ਦਾ ਕੋਈ ਵੀ ਵਿਅਕਤੀ ਜਾਂ ਪੰਚਾਇਤ ਮੈਂਬਰ, ਸਰਪੰਚ ਉਹਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੂਗਾ।
ਪੰਜਾਬ 'ਚ ਬੱਚਿਆਂ ਦੇ ਜਿਨਸੀ ਸ਼ੋਸ਼ਣ ਦੇ ਮਾਮਲੇ 'ਚ ਬਾਲ ਅਧਿਕਾਰ ਕਮਿਸ਼ਨ ਨੇ ਸਖਤ ਚਿੰਤਾ ਜ਼ਾਹਰ ਕੀਤੀ। ਉਹਨਾਂ ਨੇ ਕਿਹਾ ਕਿ ਅਜਿਹੇ ਮਾਮਲਿਆਂ 'ਚ ਵਾਧਾ ਹੋਣਾ ਕਾਫੀ ਹੈਰਾਨੀਜਨਕ ਹੈ। ਲੋਕਾਂ ਨੂੰ ਜਾਗਰੂਕ ਕਰਨਾ ਬਹੁਤ ਹੀ ਜ਼ਰੂਰੀ ਹੈ, ਲਾਜ਼ਮੀ ਹੈ। ਹਾਈ ਕੋਰਟ ਦੇ ਵੱਲੋਂ ਕੇਂਦਰ ਤੇ ਪੰਜਾਬ ਸਰਕਾਰ ਨੂੰ ਨੋਟਿਸ ਇਸ ਬਾਬਤ ਜਾਰੀ ਕੀਤਾ ਗਿਆ ਤੇ ਤੀਹ ਅਕਤੂਬਰ ਨੂੰ ਮਾਮਲੇ ਦੀ ਸੁਣਵਾਈ ਹੋਏਗੀ। ਦੱਸ ਦਈਏ ਕਿ ਪੰਜਾਬ 'ਚ ਬੱਚਿਆਂ ਦੇ ਖਿਲਾਫ ਜਿਨਸੀ ਸ਼ੋਸ਼ਣ ਦਾ ਮਾਮਲਾ ਹਾਈ ਕੋਰਟ ਪਹੁੰਚ ਗਿਆ ਹੈ ਤੇ ਐਡਵੋਕੇਟ ਕੰਵਰ ਪਾਹੁਲ ਸਿੰਘ ਨੇ ਇੱਕ ਜਨਹਿਤ ਪਟੀਸ਼ਨ ਦਾਖਲ ਕੀਤੀ ਹੈ, ਜਿਸ ਵਿੱਚ ਬੱਚਿਆਂ ਦੀ ਸੁਰੱਖਿਆ 'ਚ ਗੰਭੀਰ ਚੂਕ ਵੱਲ ਇਸ਼ਾਰਾ ਕੀਤਾ ਗਿਆ ਹੈ। ਪਟੀਸ਼ਨਕਰਤਾ ਨੇ ਕਿਹਾ ਕਿ ਬੱਚਿਆਂ ਦੇ ਨਾਲ ਜੁੜੀਆਂ ਸੰਸਥਾਵਾਂ ਦੇ ਸਟਾਫ ਦੀ ਪੁਲਿਸ ਵੈਰੀਫਿਕੇਸ਼ਨ ਨਹੀਂ ਹੋ ਰਹੀ ਹੈ, ਜਦਕਿ ਪੁਲਿਸ ਵੈਰੀਫਿਕੇਸ਼ਨ ਹੋਣੀ ਲਾਜ਼ਮੀ ਹੈ। ਮਾਮਲੇ 'ਚ ਕੇਂਦਰ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਹੋ ਚੁੱਕਿਆ ਹੈ ਤੇ ਹੁਣ ਤੀਹ ਅਕਤੂਬਰ ਨੂੰ ਇਸ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ।
ਚਿੰਤਾਜਨਕ ਗੱਲ ਹੈ ਕਿ ਅੰਕੜਾ ਜਿਹੜਾ ਹੈ ਦੋ ਹਜ਼ਾਰ ਉੱਨੀ ਵਿੱਚ ਤਾਂ ਇਹ ਤਿੰਨ ਸੌ ਸੀ ਤੇ ਹੁਣ ਇਹ ਪੱਚੀ ਸੌ ਤੱਕ ਪਹੁੰਚ ਗਿਆ। ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਰੀਜ਼ਨ ਇਹ ਵੀ ਹੈ ਕਿ ਰਿਪੋਰਟਿੰਗਸ ਜਿਹੜੀਆਂ ਹੈ ਅੱਜ ਕੱਲ੍ਹ ਇਹਦੀਆਂ ਜ਼ਿਆਦਾ ਹੋ ਰਹੀਆਂ। ਪਹਿਲਾਂ ਸ਼ਾਇਦ ਲੋਕੀ ਡਰਦੇ ਮਾਰੇ ਰਿਪੋਰਟ ਹੀ ਨਹੀਂ ਕਰਦੇ ਸੀ ਕਿ ਸਾਡੀ ਕੁੜੀ ਬੱਚਾ ਸਾਡਾ ਬਦਨਾਮ ਹੋ ਜਾਊ, ਸਾਡੀ ਫੈਮਿਲੀ ਬਦਨਾਮ ਹੋ ਜਾਊਗੀ, ਉਹਦਾ ਵਿਆਹ ਵੀ ਕਰਨਾ। ਲੋਕੀ ਇਸ ਚੀਜ਼ ਤੋਂ ਬਾਹਰ ਆ ਰਹੇ ਨੇ ਔਰ ਵੱਧ ਤੋਂ ਵੱਧ ਰਿਪੋਰਟਿੰਗ ਕਰ ਰਹੇ ਨੇ। ਔਰ ਇਹ ਗੱਲ ਇਹ ਹੈ ਕਿ ਇਸ ਨੂੰ ਰੋਕਣਾ ਇੱਕ ਬਹੁਤ ਵੱਡਾ ਚੈਲੰਜ ਹੈ, ਕਿਉਂਕਿ ਆਪਾਂ ਅਵੇਅਰਨੈਸ ਕੈਂਪੇਨਿੰਗ ਚਲਾਈਆਂ, ਤੁਹਾਡੇ ਚੈਨਲ ਦੇ ਰਾਹੀਂ ਕਈ ਵਾਰ ਮੈਸੇਜ ਦਿੱਤੇ ਕਿ ਵੀ ਇਹਦੀ ਕੀ ਸਜ਼ਾ ਹੈ। ਇੱਕ ਪੌਕਸੋ ਲੱਗ ਜਾਂਦਾ ਹੈ ਤੇ ਮਿਨੀਮਮ ਉਮਰ ਕੈਦ ਔਰ ਡੈਥ ਪੈਨਲਟੀ ਤੱਕ ਹੈ, ਤੇ ਇਹਦੇ 'ਚ ਬਚਣਾ ਨਾਮੁਮਕਿਨ ਹੈ। ਔਰ ਜਿੱਥੇ ਤੱਕ ਸਕੂਲਾਂ ਨੂੰ ਹੈ, ਸਕੂਲਾਂ ਵਿੱਚ ਵੀ women and child department, education department ਸਮੇਂ-ਸਮੇਂ ਤੇ ਪੌਕਸੋ ਉੱਪਰ ਵਰਕਸ਼ਾਪਸ ਲਾਉਂਦਾ ਹੈ, ਟੀਚਰਸ ਉੱਪਰ ਵਾਸਤੇ, ਸਟੂਡੈਂਟਸ ਉੱਪਰ। ਬਹੁਤ ਇਹ ਮੈਂਡੇਟ ਹੈ ਔਰ ਮੈਂਡੇਟਰੀ ਹੈ ਕਿ ਇਹ ਵਰਕਸ਼ਾਪਸ ਲੱਗਣਗੀਆਂ ਔਰ ਲੱਗਦੀਆਂ। ਇਹ ਅਸੀਂ ਆਪ ਚੈੱਕ ਕਰਦੇ ਹਾਂ ਔਰ ਇਹ ਇਹ ਗੱਲ ਸੱਚ ਵੀ ਹੈ ਕਿ ਲੱਗਦੀਆਂ। ਲੇਕਿਨ ਕੁਛ ਇਹ ਇੱਕ ਸੋਸ਼ਲ ਫਿਨੋਮੀਨਾ ਹੈ। ਬੱਚੇ ਜਿਹੜੇ ਨੇ ਬੜੇ ਨਾਜ਼ੁਕ ਹੁੰਦੇ ਆ, ਉਹ ਡਰ ਜਾਂਦੇ ਆ। ਉਹਨਾਂ ਦੇ ਜਿਹੜਾ ਡਰ ਹੈ, ਉਸ ਡਰ ਦੀ ਉਹ ਆੜ ਵਿੱਚ ਉਹਨਾਂ ਨਾਲ ਇੱਦਾਂ ਦਾ ਯੌਨ ਸ਼ੋਸ਼ਣ ਹੋ ਜਾਂਦਾ। ਲੇਕਿਨ ਜਦੋਂ ਲੋਕਾਂ ਨੂੰ ਇਹੋ ਜਿਹੇ ਜਿਹੜੇ ਕ੍ਰਿਮੀਨਲਸ ਨੇ, ਇਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਮਿਲੇਗੀ ਤੇ ਆਪਣੇ ਆਪ ਹੀ ਲੋਕੀ ਡਰ ਕੇ ਫਿਰ ਕੰਮ ਨਹੀਂ ਕਰਨਗੇ।
ਗਾਇਕ Bir Singh ਉਸ ਸਮੇਂ ਵਿਵਾਦਾਂ 'ਚ ਘਿਰ ਗਏ ਜਦ ਉਹਨਾਂ ਸ਼ਹੀਦੀ ਸ਼ਤਾਬਦੀ ਦੇ ਸਮਾਗਮ 'ਚ ਰੋਮਾਂਟਿਕ ਗਾਣੇ ਗਾਏ। ਮਾਮਲਾ ਵਧਿਆ ਤਾਂ ਉਹਨਾਂ akal takhat sahib ਤੇ ਪੇਸ਼ ਹੋ ਕੇ ਮੁਆਫੀ ਵੀ ਮੰਗੀ।
ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਸ ਸਮਾਗਮ ਦੇ ਵਿੱਚ ਸਿੰਗਰ Bir Singh ਦੀ ਇਹ ਪਰਫਾਰਮੈਂਸ, ਇਹ ਗਾਣੇ ਵਿਵਾਦ ਦੀ ਵਜ੍ਹਾ ਬਣ ਗਏ। Srinagar 'ਚ Bir Singh ਵੱਲੋਂ ਗਾਏ ਰੋਮਾਂਟਿਕ ਗਾਣਿਆਂ ਦਾ ਜਾਦੂ ਪ੍ਰੋਗਰਾਮ 'ਚ ਮੌਜੂਦ ਲੋਕਾਂ ਦੇ ਸਿਰ ਚੜ੍ਹ ਕੇ ਐਸਾ ਬੋਲਿਆ ਕਿ ਉੱਠ ਕੇ ਭੰਗੜਾ ਪਾਉਣ ਲੱਗੇ, ਸਟੇਜ ਤੇ ਚੜ੍ਹ ਕੇ ਝੂਮਣ ਲੱਗੇ। ਇਹ ਭੁੱਲ ਗਏ ਕਿ ਇਹ ਪ੍ਰੋਗਰਾਮ ਤਾਂ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ। ਜਿਵੇਂ ਹੀ ਆਪਣੀ ਗਲਤੀ ਦਾ Bir Singh ਨੂੰ ਅਹਿਸਾਸ ਹੋਇਆ ਤਾਂ ਉਸਨੇ ਤੁਰੰਤ ਗਲਤੀ ਮੰਨ ਲਈ। akal takhat sahib ਤੇ ਪੇਸ਼ ਹੋ ਕੇ ਜਥੇਦਾਰ ਨੂੰ ਲਿਖਤੀ ਮਾਫੀਨਾਮਾ ਸੌਂਪਿਆ।
ਸੋ ਮੈਂ ਆਪਣਾ ਮਾਫੀਨਾਮਾ ਜਿਹੜਾ ਸਿੰਘ ਸਾਹਿਬ ਨੂੰ ਦਿੱਤਾ ਹੈ ਜੀ। ਜਿਹੜੀ ਅਣਗਹਿਲੀ ਦੇ ਵਿੱਚ ਸਾਡੇ ਕੋਲੋਂ ਗਲਤੀ ਹੋਈ ਹੈ, ਮੈਂ ਉਹਦੇ ਬਾਰੇ ਸਿੰਘ ਸਾਹਿਬ ਨਾਲ ਗੱਲ ਕੀਤੀ ਹੈ ਔਰ ਅਗਲੀ ਜਾਣਕਾਰੀ ਜਿਹੜੀ ਹੈ ਉਹ ਸਿੰਘ ਸਾਹਿਬ ਸਲਾਹ ਕਰਕੇ ਦੇਣਗੇ। ਔਰ ਸਿੱਖ ਸੰਗਤ ਦੇ ਪੈਰਾਂ 'ਚ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਚਲੋ ਜਿਹੜੀ ਗਲਤੀ ਸਾਡੇ ਕੋਲ ਅਣਗਹਿਲੀ ਦੇ ਵਿੱਚ ਹੋਈ ਹੈ, ਮੈਨੇਜਮੈਂਟ ਦੇ ਫਲਾਜ਼ ਕਹਿ ਲਓ ਜਾਂ ਜੋ ਵੀ ਕਹਿ ਲਓ, ਜਿਹੜੀ ਗਲਤੀ ਹੋਈ ਹੈ ਮੈਂ ਉਹਦੇ ਲਈ ਖਿਮਾ ਦਾ ਜਾਚਕ ਹਾਂ ਜੀ। ਮੈਂ ਤੁਹਾਡਾ ਹੀ ਸਿੱਖ ਬੱਚਾ ਹਾਂ।
ਚੰਗੀ ਗੱਲ ਆ, ਚੰਗੀ ਗੱਲ ਹੈ ਵੀ ਇੱਕ ਸਿੱਖ ਨੂੰ ਅਹਿਸਾਸ ਹੋ ਜੇ ਵੀ ਮੈਂ ਗੁਰੂ ਪਾਤਸ਼ਾਹ ਨੂੰ ਸਮਰਪਿਤ ਹਾਂ ਤੇ ਸਮਰਪਿਤ ਹੋ ਕੇ ਚੱਲਣਾ ਚਾਹੀਦਾ। ਨਹੀਂ ਦੇਖੋ, ਅਜੇ ਤਾਂ ਆਪਣਾ ਪੱਖ ਰੱਖ ਕੇ ਗਿਆ, ਬਾਕੀ ਦੇਖਾਂਗੇ।
ਸ਼੍ਰੀ akal takhat sahib ਤੇ ਪੇਸ਼ ਹੋਣ ਤੋਂ ਪਹਿਲਾਂ Bir Singh ਨੇ ਬਿਆਨ ਜਾਰੀ ਕਰਕੇ ਸਫਾਈ ਦਿੰਦਿਆਂ ਕਿਹਾ ਕਿ ਉਹਨਾਂ ਨੂੰ ਪ੍ਰੋਗਰਾਮ ਦੇ ਵਿਸ਼ੇ ਬਾਰੇ ਇਲਮ ਨਹੀਂ ਸੀ।
ਮੈਂ ਆਸਟ੍ਰੇਲੀਆ ਤੋਂ ਸਿੱਧਾ Srinagar ਲੈਂਡ ਕੀਤਾ ਸੀ ਔਰ ਇੱਥੇ ਆ ਕੇ ਸਾਡੇ ਜਿਹੜੇ ਫੋਨ ਨੈਟਵਰਕ ਸੀਗੇ ਉਹ ਕੰਮ ਕਰਨੇ ਬੰਦ ਕਰ ਗਏ ਸੀਗੇ ਔਰ ਮੇਰੇ ਮੈਨੇਜਮੈਂਟ ਦੀ ਗਲਤੀ ਹੈ ਕਿ ਪ੍ਰੋਗਰਾਮ ਦਾ ਸਾਰਾ ਵੇਰਵਾ ਜਿਹੜਾ ਹੈ ਉਹ ਮੇਰੇ ਤੱਕ ਨਹੀਂ ਸਾਂਝਾ ਕੀਤਾ ਗਿਆ। ਮੈਂ ਕਿ ਸਟੇਜ ਤੇ ਜਾਣ ਲੱਗਿਆ ਆਰਟਿਸਟ ਦਾ ਧਿਆਨ ਆਡੀਅੰਸ ਵੱਲ ਨੂੰ ਹੁੰਦਾ ਹੈ, ਪਿੱਛੇ ਲੱਗੇ ਬੈਨਰ ਵੱਲ ਨਹੀਂ ਕਈ ਵਾਰੀ ਝਾਤੀ ਮਾਰੀ ਜਾਂਦੀ। ਮੇਰੀ ਅਣਗਹਿਲੀ ਸੀਗੀ ਔਰ ਉਹਦੇ ਲਈ ਮੈਂ ਖਿਮਾ ਦਾ ਜਾਚਕ ਵੀ ਹਾਂ।
Srinagar 'ਚ ਇਹ ਸਮਾਗਮ ਭਾਸ਼ਾ ਵਿਭਾਗ ਪੰਜਾਬ ਨੇ ਕਰਵਾਇਆ ਸੀ, ਪਰ ਜਿਸ ਤਰ੍ਹਾਂ Bir Singh ਵੱਲੋਂ ਪਰਫਾਰਮੈਂਸ ਦਿੱਤੀ ਗਈ ਉਸ ਤੇ ਬੀਜੇਪੀ ਨੇ ਸਖਤ ਇਤਰਾਜ਼ ਜਤਾਇਆ। ਤਾਂ ਉਧਰ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜ਼ਫਰ ਨੇ ਨਿਊਜ਼ ਅਠਾਰਾਂ ਨਾਲ ਗੱਲਬਾਤ ਕੀਤੀ ਤੇ ਸਾਰੇ ਵਿਵਾਦ ਨੂੰ ਲੈ ਕੇ ਮਾਫੀ ਮੰਗੀ।
ਕਿਸੇ ਵੀ ਸੰਸਥਾ ਨੂੰ, ਕਿਸੇ ਵੀ ਵਿਅਕਤੀ ਨੂੰ ਲੱਗਦਾ ਕਿ ਸਾਡੇ ਪ੍ਰਬੰਧ ਤੇ, ਭਾਸ਼ਾ ਵਿਭਾਗ ਦੇ ਪ੍ਰਬੰਧ ਤੇ ਕੋਈ ਗਲਤੀ ਹੋਈ ਹੈ, ਤੇ ਅਸੀਂ ਉਹਦੀ ਖਿਮਾ ਜਾਚਨਾ ਕਰਦੇ ਹਾਂ ਜੀ।
ਜ਼ਿਕਰ ਹੋ ਗਿਆ ਕਿ ਪੰਜਾਬ ਦੇ ਭਾਸ਼ਾ ਵਿਭਾਗ ਨੇ ਜੰਮੂ ਕਸ਼ਮੀਰ ਦੇ Srinagar 'ਚ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇੱਕ ਸੈਮੀਨਾਰ ਕਰਵਾਇਆ ਸੀ, ਜਿਸ 'ਚ ਗਾਇਕ Bir Singh ਨੂੰ ਪਰਫਾਰਮੈਂਸ ਦੇਣ ਲਈ ਸੱਦਿਆ ਸੀ, ਜਿੱਥੇ ਵਿਵਾਦ ਹੋਣ ਤੋਂ ਬਾਅਦ ਉਹਨਾਂ ਮਾਫੀ ਮੰਗ ਲਈ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news eighteen punjab.
ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਹੋਏ ਵਿਵਾਦ ਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਸਰਕਾਰ ਨੂੰ ਘੇਰਿਆ ਤਾਂ ਸਰਕਾਰ ਨੇ ਕਿਹਾ ਕਿ ਜਿਸ ਤੋਂ ਵੀ ਕੁਤਾਹੀ ਹੋਈ ਹੈ, ਉਸ ਦੇ ਖਿਲਾਫ ਐਕਸ਼ਨ ਹੋਵੇਗਾ।
ਸੌ ਪੰਜਾਹ ਸਾਲਾਂ ਦੀ ਸ਼ੁਰੂਆਤ ਸ਼ਹੀਦੀ ਦਿਹਾੜੇ ਦੀ ਉਹ Srinagar ਤੋਂ ਕਰ ਰਹੇ ਆ, ਉਹਨਾਂ ਨੇ ਕੀਤੀ ਵੀ ਉਹ। ਪਰ ਤੁਸੀਂ ਮੈਨੂੰ ਦੱਸੋ, ਉਹ ਜੋ ਕੁਝ ਉੱਥੇ ਪ੍ਰੋਗਰਾਮ ਹੋਇਆ, ਉਹ ਲੱਗਦਾ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਆ? ਇਹਦੇ ਆਪਾਂ ਤੇ ਕਾਰਵਾਈ ਪਾਈ ਹੈ ਤੇ ਕਹਿਣਾ ਸਿਆਸਤ ਆ ਵੀ ਇਹ ਕਾਰਵਾਈ ਪਾਉਂਦੇ। ਵੇਖੋ ਜੀ, ਉਸ ਸ਼ਹਾਦਤ ਨੂੰ ਇਸ ਤਰੀਕੇ ਨਾਲ ਮਨਾਉਣਾ, ਜੇ ਇਦਾਂ ਮਨਾਉਣਾ ਵਾ ਤੇ ਫਿਰ ਕੀ ਮਨਾਉਣਾ ਵਾ? ਇਹ ਆਪਾਂ ਬੇਅਦਬੀ ਕਰ ਰਹੇ ਆ। ਇਹਨਾਂ ਨੂੰ ਆਪਣੇ ਕੰਮ ਕਰਨੇ ਚਾਹੀਦੇ ਜਿਹੜੇ ਇਹਨਾਂ ਦੇ ਆਪਣੇ ਕੰਮ ਹੈਗੇ ਆ। ਤੁਸੀਂ ਬੜੇ ਤਰੀਕੇ ਦਾ ਯੋਗਦਾਨ ਪਾ ਸਕਦੇ ਹੋ, ਪਾਓ, ਸਵਾਗਤ ਆ।
ਐਸਜੀਪੀਸੀ ਨੇ ਬੜਾ ਸਟਰੋਂਗ ਪ੍ਰੋਟੈਸਟ ਰੇਜ਼ ਕੀਤਾ ਹੈ ਕਿ Punjab government has done an event Srinagar ਦੇ ਵਿੱਚ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਾਰਟਰਡਮ ਡੇ ਮਨਾਇਆ ਗਿਆ ਸੀ। ਉੱਥੇ ਡਾਂਸਿੰਗ ਔਰ ਸਿੰਗਿੰਗ ਔਰ ਸਾਰਾ ਕੁਝ ਹੋਇਆ ਔਰ ਐਸਜੀਪੀਸੀ ਨੇ ਕਿਹਾ ਕਿ ਪੰਜਾਬ ਗਵਰਨਮੈਂਟ ਦਾ ਇਵੈਂਟ ਸੀਗਾ Srinagar ਦੇ ਵਿੱਚ ਤੇ Punjab government must apologise on this because it violation of ਮਰਿਆਦਾ।
ਸ਼ਹੀਦੀ ਦਿਹਾੜਾ ਸਰ। ਉਹ ਕਹਿੰਦੇ ਕਿ ਸ਼ਰਮਨਾਕ ਹੈ, ਮਾਫੀ ਮੰਗਣੀ ਚਾਹੀਦੀ ਹੈ।
ਦੇਖੋ, ਮੇਰੇ ਤਾਂ ਇਹ ਮਾਮਲਾ ਅ, ਤੁਹਾਡੇ ਰਾਹੀਂ ਧਿਆਨ ਚ ਆਇਆਗਾ। ਜਿਹਨੇ ਵੀ ਇਸ ਤਰ੍ਹਾਂ ਦਾ ਕੀਤਾਗਾ, ਉਹਦੇ ਖਿਲਾਫ ਸਖਤ ਐਕਸ਼ਨ ਹੋਊ।
ਨਹੀਂ ਜੀ, ਪੰਜਾਬ ਸਰਕਾਰ ਦਾ ਸੀ ਜੀ, ਬੇਸਿਕਲੀ ਸਿੱਖਿਆ ਮੰਤਰੀ ਉੱਥੇ ਭਾਸ਼ਾ ਵਿਭਾਗ ਦਾ ਸੀਗਾ ਜੀ।
ਨਹੀਂ ਨਹੀਂ, ਦੇਖੋ, ਮੇਰੇ ਮਾਮਲਾ ਹੀ ਧਿਆਨ ਚ ਨਹੀਂ, ਮੇਰੇ ਮਾਮਲਾ ਧਿਆਨ ਚ ਨਹੀਂ ਹੈਗਾ।
ਬੀਜੇਪੀ ਨੇ ਵੀ ਉਹ ਤੇ ਰੌਲਾ ਪਾਇਆ।
ਜਦੋਂ ਮਾਮਲਾ ਧਿਆਨ ਚ ਆ ਗਿਆ, I will comment on.
ਨਸ਼ੇ ਦੇ ਮੁੱਦੇ ਨੂੰ ਲੈ ਕੇ ਭਾਜਪਾ ਸਾਂਸਦ ਕੰਗਣਾ ਰਣੌਤ ਨੇ ਅਜਿਹਾ ਬਿਆਨ ਦਿੱਤਾ ਕਿ ਪੰਜਾਬ ਦੀ ਸਿਆਸਤ ਭਖ ਗਈ, ਜਿਸ ਤੇ ਆਮ ਆਦਮੀ ਪਾਰਟੀ ਨੇ ਪਲਟਵਾਰ ਕੀਤਾ ਤੇ ਭਾਜਪਾ ਦੀ ਲੀਡਰਸ਼ਿਪ ਤੋਂ ਜਵਾਬ ਵੀ ਮੰਗ ਲਿਆ।
हिमाचल में जो है ड्रग्स की स्थिति इतनी गंभीर है, पंजाब में कुछ गांव हैं जहां पे सिर्फ विधवाएं और महिलाएं ही रहती हैं, वैसी स्थिति हमारे हिमाचल की हो जाएगी।
ਭਾਜਪਾ ਦੀ Controversy ਕੁਈਨ ਕੰਗਨਾ ਰਣੌਤ ਦੇ ਇਸ ਬਿਆਨ ਨੇ ਇੱਕ ਹੋਰ ਵਿਵਾਦ ਪੈਦਾ ਕਰ ਦਿੱਤਾ। ਸੰਸਦ ਦੇ ਮੌਨਸੂਨ ਸੈਸ਼ਨ ਲਈ ਦਿੱਲੀ ਪਹੁੰਚੇ ਕੰਗਨਾ ਰਣੌਤ ਨੇ ਹਿਮਾਚਲ 'ਚ ਵੱਧ ਰਹੇ ਨਸ਼ੇ ਦਾ ਠੀਕਰਾ ਪੰਜਾਬ ਦੇ ਸਿਰ ਭੰਨਿਆ ਕਿ ਜੇ ਹਿਮਾਚਲ 'ਚ ਨਸ਼ੇ ਤੇ ਰੋਕ ਨਾ ਲੱਗੀ ਤਾਂ ਹਿਮਾਚਲ ਦਾ ਹਾਲ ਪੰਜਾਬ 'ਚ ਵਿਧਵਾਵਾਂ ਵਾਲੇ ਪਿੰਡਾਂ ਵਰਗਾ ਹੋ ਜਾਏਗਾ।
अगर इस पर कोई कड़ा कदम नहीं लिया जाए जाएगा तो हमारे जो जैसे पंजाब में कुछ गांव हैं जहां पे सिर्फ विधवाएं और महिलाएं ही रहती हैं, वैसी स्थिति हमारे हिमाचल की हो जाएगी। पंजाब के रास्ते से और पंजाब में पाकिस्तान के रास्ते से जो ड्रग आ रहा है और जो हिमाचल में पहुंच रहा है, बच्चों ने जो है माँ बाप के गहने बेच दिए हैं, बच्चों ने जो है चोरियां कर कर के गाड़ियां बेच दी है। हमारे पास ऐसे ऐसे लोग आते रोते हैं।
ਪੰਜਾਬ ਪ੍ਰਤੀ ਕੰਗਨਾ ਦੇ ਇਸ ਬਿਆਨ ਤੇ ਆਮ ਆਦਮੀ ਪਾਰਟੀ ਨੇ ਤਿੱਖਾ ਜਵਾਬ ਦਿੰਦਿਆਂ ਕਿਹਾ ਕਿ ਕੰਗਨਾ ਨੂੰ ਗੁਜਰਾਤ ਦਾ ਦੌਰਾ ਕਰਨਾ ਚਾਹੀਦਾ ਹੈ। ਆਮ ਆਦਮੀ ਪਾਰਟੀ ਨੇ ਕੰਗਨਾ ਬਹਾਨੇ ਬੀਜੇਪੀ ਦੀ ਲੀਡਰਸ਼ਿਪ ਤੋਂ ਵੀ ਜਵਾਬ ਮੰਗਿਆ।
ਕੰਗਣਾ ਰਣੌਤ ਜੀ ਨੂੰ ਆਪਣੇ ਆਪ ਤੇ ਕਾਬੂ ਰੱਖਣਾ ਚਾਹੀਦਾ, ਕਿਉਂਕਿ ਹਰ ਸਮੇਂ ਉਹ ਊਲ ਜਲੂਲ ਬੇਤੁਕੀਆਂ ਗੱਲਾਂ ਕਰਕੇ ਮੀਡੀਆ 'ਚ ਰਹਿਣ ਦੀ ਆਦਤ ਹੈ, ਕਿਉਂਕਿ ਉਹਨੂੰ I think ਉਹਨੂੰ ਕੁਝ ਬੇਸਿਕ ਸਮਝ ਨਹੀਂ ਹੈਗੀ ਸਮਾਜ ਦੀ। ਜਿੱਥੇ ਕੰਗਣਾ ਰਣੌਤ ਜੀ ਦੀਆਂ ਸਰਕਾਰਾਂ ਨੇ ਨਾ, ਭਾਰਤੀ ਜਨਤਾ ਪਾਰਟੀ ਦੀਆਂ, ਖਾਸ ਕਰਕੇ ਜੇ ਮੈਂ ਗੱਲ ਕਰਾਂ ਗੁਜਰਾਤ ਦੀ, ਸਭ ਤੋਂ ਵੱਧ ਨਸ਼ਾ ਜਿਹੜਾ ਉਹ ਗੁਜਰਾਤ ਦੇ ਰਾਹੀਂ ਦੇਸ਼ 'ਚ ਸਪਲਾਈ ਹੁੰਦਾਗਾ।
ਆਮ ਤੌਰ ਤੇ ਪੰਜਾਬ ਨੂੰ ਨਸ਼ੇ ਲਈ ਬਦਨਾਮ ਕੀਤਾ ਜਾਂਦਾ ਹੈ। ਉੜਤਾ ਪੰਜਾਬ ਵਰਗੀਆਂ ਫਿਲਮਾਂ ਵੀ ਪੰਜਾਬ ਤੇ ਬਣਾਈਆਂ ਜਾ ਚੁੱਕੀਆਂ ਨੇ, ਪਰ ਗ੍ਰਹਿ ਮੰਤਰਾਲੇ ਵੱਲੋਂ ਰਾਜ ਸਭਾ 'ਚ ਪੇਸ਼ ਕੀਤੀ ਰਿਪੋਰਟ ਕੁਝ ਵੱਖਰੀ ਤਸਵੀਰ ਪੇਸ਼ ਕਰਦੀ ਹੈ। ਰਿਪੋਰਟ ਮੁਤਾਬਕ ਇਸ ਸੂਚੀ 'ਚ ਪਹਿਲੇ ਸਥਾਨ ਤੇ ਮੱਧ ਪ੍ਰਦੇਸ਼ ਹੈ, ਜਿੱਥੋਂ ਤੇਤੀ ਲੱਖ ਕਿਲੋ ਤੋਂ ਵੱਧ ਨਸ਼ਾ ਰਿਕਵਰ ਹੋਇਆ। ਦੂਜਾ ਨੰਬਰ ਉੱਤਰ ਪ੍ਰਦੇਸ਼ ਦਾ ਹੈ, ਜਿੱਥੋਂ ਵੀਹ ਲੱਖ ਕਿਲੋਗ੍ਰਾਮ ਨਸ਼ਾ ਬਰਾਮਦ ਹੋਇਆ। ਫਿਰ ਰਾਜਸਥਾਨ ਤੋਂ ਅੱਠ ਲੱਖ ਕਿਲੋ ਨਸ਼ਾ ਬਰਾਮਦ ਕੀਤਾ ਗਿਆ। ਆਂਧਰਾ ਪ੍ਰਦੇਸ਼ ਚੌਥੇ ਸਥਾਨ ਤੇ ਹੈ, ਜਿੱਥੇ ਪੰਜ ਲੱਖ ਕਿਲੋ ਤੋਂ ਜ਼ਿਆਦਾ ਨਸ਼ਾ ਮਿਲਿਆ। ਓਡੀਸ਼ਾ ਪੰਜਵੇਂ ਸਥਾਨ ਤੇ ਹੈ ਤੇ ਤਾਮਿਲਨਾਡੂ ਛੇਵੇਂ ਨੰਬਰ ਤੇ ਹੈ, ਜਿੱਥੋਂ ਤਿੰਨ ਲੱਖ ਕਿਲੋ ਤੋਂ ਵੱਧ ਨਸ਼ਾ ਬਰਾਮਦ ਕੀਤਾ ਗਿਆ, ਜਦਕਿ ਦੋ ਲੱਖ ਕਿਲੋ ਨਸ਼ਾ ਮਿਲਣ ਦੇ ਨਾਲ ਪੰਜਾਬ ਸੱਤਵੇਂ ਸਥਾਨ ਤੇ ਹੈ। ਇਹਨਾਂ ਸੂਬਿਆਂ ਤੋਂ ਬਾਅਦ ਇਸ ਸੂਚੀ 'ਚ ਤ੍ਰਿਪੁਰਾ, ਪੱਛਮੀ ਬੰਗਾਲ, ਮਨੀਪੁਰ, ਛੱਤੀਸਗੜ੍ਹ, ਬਿਹਾਰ, ਮਹਾਰਾਸ਼ਟਰਾ ਤੇ ਹਰਿਆਣਾ ਸ਼ਾਮਿਲ ਹੋਏ, ਜਿੱਥੋਂ ਇੱਕ ਲੱਖ ਕਿਲੋ ਤੋਂ ਵੱਧ ਨਸ਼ਾ ਮਿਲਿਆ, ਜਦਕਿ ਹਿਮਾਚਲ ਚੋਂ ਬਾਰਾਂ ਹਜ਼ਾਰ ਕਿਲੋ ਤੋਂ ਜ਼ਿਆਦਾ ਨਸ਼ੇ ਦੀ ਬਰਾਮਦਗੀ ਹੋਈ ਹੈ। ਤੇ ਇਹ ਸਾਰੇ ਅੰਕੜੇ ਸਾਲ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦੇ ਨੇ। ਭਾਵੇਂ ਨਸ਼ਿਆਂ ਦੀ ਰਿਕਵਰੀ ਦੀ ਸੂਚੀ 'ਚ ਪੰਜਾਬ ਸੱਤਵੇਂ ਨੰਬਰ ਤੇ ਹੈ, ਪਰ ਨਸ਼ਿਆਂ ਨੂੰ ਲੈ ਕੇ ਹਮੇਸ਼ਾ ਪੰਜਾਬ ਨੂੰ ਹੀ ਘੇਰਿਆ ਜਾਂਦਾ ਰਿਹਾ ਹੈ ਤੇ ਕੰਗਣਾ ਰਣੌਤ ਪੰਜਾਬ ਖਿਲਾਫ ਬਿਆਨ ਦੇਣ ਕਰਕੇ ਚਰਚਾ ਦਾ ਵਿਸ਼ਾ ਬਣਦੀ ਰਹੀ ਹੈ। ਚੰਡੀਗੜ੍ਹ ਤੋਂ ਨਪਿੰਦਰ ਬਰਾੜ, news eighteen punjab.
ਅ, ਭਾਜਪਾ ਦੀ ਜਿਹੜੀ ਮੈਂਬਰ ਆਫ ਪਾਰਲੀਮੈਂਟ ਹੈ ਕੰਗਣਾ ਰਣਾਵਤ, ਉਹਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਉਹ ਬੇਹੱਦ ਨਿੰਦਣਯੋਗ ਹੈ। ਜਿਸ ਤਰੀਕੇ ਦੇ ਨਾਲ ਕੰਗਣਾ ਰਣਾਵਤ ਜਿਹੜੀ ਹੈ ਉਹ ਪੰਜਾਬ ਦੇ ਉੱਤੇ ਲਗਾਤਾਰ ਹਮਲਾਵਰ ਹੋਈ ਪਈ ਹੈ, ਇੱਥੋਂ ਭਾਜਪਾ ਦੀ ਤੇ ਆਰਐਸਐਸ ਦੀ ਜਿਹੜੀ ਪੰਜਾਬ ਔਰ ਪੰਜਾਬੀਆਂ ਦੇ ਪ੍ਰਤੀ ਮਨਸ਼ਾ ਹੈ ਉਹ ਜ਼ਾਹਰ ਹੁੰਦੀ ਹੈ। ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਭਾਜਪਾ ਹੈ ਉਹ ਛੇਤੀ ਤੋਂ ਛੇਤੀ ਆਪਣੀ ਇਸ ਜਿਹੜੀ ਇਸ ਸੰਸਦ ਹੈ, ਜਿਹੜੀ ਕੱਲ ਪਰਸੋਂ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਿਲ ਕੇ ਆਈ ਹੈ, ਇਹਦੇ ਇਹਦੇ ਤੇ ਕੰਟਰੋਲ ਕਰੇ ਔਰ ਇਹਨੂੰ ਮੇਰੇ ਖਿਆਲ ਨਾਲ ਇਹਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਾਹ ਇਹਨਾਂ ਨੂੰ ਵਿਖਾਉਣਾ ਚਾਹੀਦਾ।
हिमाचल में जो है ड्रग्स की स्थिति इतनी गंभीर है कि मैं आपसे ये बताना चाहूँगी कि जल्द ही अगर इस पर कोई कड़ा कदम नहीं लिया जाए जाएगा तो हमारे जो जैसे पंजाब में कुछ गांव हैं जहां पे सिर्फ विधवाएं और महिलाएं ही रहती हैं, वैसी स्थिति हमारे हिमाचल की हो जाएगी। हिमाचल के बच्चे एक तो हद से ज़्यादा मैं कहूँगी गलिबल होते हैं, भोले होते हैं, सीधे होते हैं।
और पंजाब के रास्ते से और पंजाब में पाकिस्तान के रास्ते से जो ड्रग आ रहा है और जो हिमाचल में पहुंच रहा है, बच्चों ने जो है माँ बाप के गहने बेच दिए हैं, बच्चों ने जो है चोरियां कर कर के गाड़ियां बेच दी है। हमारे पास ऐसे ऐसे लोग आते रोते हैं, कमरों में वो खुद को बंद कर लेते हैं, फर्नीचर तोड़ते हैं, चिल्लाते हैं, रोते हैं। ये एक तरह से आप देखें तो मौत से भी बदतर जो है ये उनकी स्थिति हो जाती है। तो इसके लिए अवश्य ही गवर्नर जी ने जो कहा है वो सही कहा है।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਜਾਬ ਕੈਬਨਿਟ ਦੇ ਵੱਲੋਂ ਲਏ ਗਏ ਫੈਸਲੇ ਦੀ। ਗਰੁੱਪ ਡੀ ਚ ਭਰਤੀ ਨੂੰ ਲੈ ਕੇ ਸਰਕਾਰ ਵੱਲੋਂ ਅਹਿਮ ਫੈਸਲੇ ਲਏ ਗਏ ਨੇ। ਗਰੁੱਪ ਡੀ ਚ ਭਰਤੀ ਦੇ ਲਈ ਉਮਰ ਹੱਦ ਦੋ ਸਾਲ ਵਧਾ ਦਿੱਤੀ ਗਈ ਹੈ। ਪੈਂਤੀ ਸਾਲ ਤੋਂ ਵਧਾ ਕੇ ਇਸ ਉਮਰ ਨੂੰ ਸੈਂਤੀ ਸਾਲ ਕੀਤਾ ਗਿਆ ਹੈ। ਉਮਰ ਹੱਦ 'ਚ ਵਾਧਾ ਕੀਤਾ ਗਿਆ ਹੈ। ਬੀਜਾਂ ਦੀ ਕਾਲਾਬਾਜ਼ਾਰੀ ਦੇ ਖਿਲਾਫ ਵੀ ਸਰਕਾਰ ਨੇ ਅਹਿਮ ਕਦਮ ਚੁੱਕਿਆ। ਕੇਂਦਰ ਦੇ ਸੀਡ ਐਕਟ ਉੱਨੀ ਸੌ ਛਿਆਹਠ 'ਚ ਸੋਧ ਕੀਤੀ ਗਈ ਹੈ ਤੇ ਨਕਲੀ ਬੀਜਾਂ ਦੀ ਮਾਰਕੀਟਿੰਗ ਤੇ ਪੰਜ ਤੋਂ ਲੈ ਕੇ ਪੰਜਾਹ ਲੱਖ ਤੱਕ ਦਾ ਜੁਰਮਾਨਾ ਵੀ ਲਗਾਇਆ ਜਾਏਗਾ। ਇੱਕ ਸਾਲ ਤੋਂ ਤਿੰਨ ਸਾਲ ਤੱਕ ਦੀ ਕੈਦ ਦੀ ਵੀ ਤਜਵੀਜ਼ ਰੱਖੀ ਗਈ ਹੈ, ਕਿਉਂਕਿ ਇਸ ਐਕਟ 'ਚ ਉੱਨੀ ਸੌ ਛਿਆਹਠ ਦੇ ਸੋਧ ਕੀਤੀ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ।
ਕਲਾਸ ਫੋਰਥ ਫੋਰ ਜਿਹੜੀ ਆ, ਉਹਦੀਆਂ ਅਸਾਮੀਆਂ ਭਰਨ ਦੇ ਲਈ ਜਿਹੜੀ ਐਲੀਜੀਬਿਲਟੀ ਸੀ ਏਜ ਦੀ, ਖਾਸ ਕਰਕੇ ਏਜ ਦੀ ਐਲੀਜੀਬਿਲਟੀ ਸੀ, ਉਹ ਅਠਾਰਾਂ ਤੋਂ ਲੈ ਕੇ ਪੈਂਤੀ ਸਾਲ ਤੱਕ ਸੀ, ਪੈਂਤੀ ਸਾਲ ਤੱਕ ਸੀ। ਉਹਨੂੰ ਹੁਣ ਦੋ ਸਾਲ ਲਈ ਵਾਧਾ ਕੀਤਾ ਗਿਆ। ਹੁਣ ਜਿਹੜੀਆਂ ਗਰੁੱਪ ਚਾਰ ਦੀਆਂ ਅਸਾਮੀਆਂ ਨੇ, ਗਰੁੱਪ ਡੀ ਦੀਆਂ ਅਸਾਮੀਆਂ ਨੇਗੀਆਂ, ਉਹਨਾਂ ਦੇ ਵਿੱਚ ਜਿਹੜੀ ਏਜ ਆ ਉਹਦੇ ਵਿੱਚ ਦੋ ਸਾਲ ਦੀ ਰਿਲੈਕਸੇਸ਼ਨ ਮਿਲੀ ਆ। ਉਹ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਤੱਕ ਜਿਹੜਾ ਵੀ ਕੋਈ ਵਿਅਕਤੀ ਇਹਨਾਂ ਪੋਸਟਾਂ ਲਈ ਐਲੀਜੀਬਲ ਹੋਊਗਾ, ਜਦੋਂ ਵੀ ਐਡਵਰਟਾਈਜ਼ਮੈਂਟ ਹੋਣਗੀਆਂ, ਜਦੋਂ ਵੀ ਨਿਕਲਣਗੀਆਂ, ਉਹ ਆਪਣਾ ਅਪਲਾਈ ਕਰ ਸਕਦਾ। ਸੋ।
ਪਿਛਲੀ ਰਵਾਇਤੀ ਜਿਹੜੀ ਖੇਤੀ ਸਾਡੀ, ਅਸੀਂ ਘਰਾਂ ਤੋਂ ਬੀਜ ਜਿਹੜਾ ਉਹ ਪਾ ਲੈਂਦੇ ਸੀ, ਪਾ ਲੈਂਦੇ ਸੀ। ਮੁਨਾਫਾ ਕਮਾਉਣ ਦੀ ਖਾਤਰ ਜਾਂ ਤਾਂ ਉਹਦੇ ਵਿੱਚ ਮਿਲਾਵਟ ਕਰ ਦਿੰਦੇ ਆ ਜਾਂ ਜਮਾਂ ਹੀ ਜਾਅਲੀ ਵੇਚਣ ਲੱਗ ਗਏ। ਸਰਕਾਰ ਵੱਲੋਂ ਵੱਡਾ ਇੱਕ ਅਹਿਮ ਫੈਸਲਾ ਲਿਆ ਗਿਆ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਜਿਹੜਾ ਉਹ ਉੱਨੀ ਸੌ ਛਿਆਹਠ ਵਿੱਚ ਬਣਿਆ ਇਹ ਕਾਨੂੰਨ ਸੀ, ਧਾਰਾ ਉੱਨੀ, ਜਿਹੜਾ ਉਹਦੇ 'ਚ ਉਹਦੇ ਵੇਲੇ ਪੰਜ ਸੌ ਰੁਪਈਆ ਜੁਰਮਾਨਾ ਸੀ ਜੇ ਕਿਸੇ ਤੇ ਇਹੋ ਜਿਹੀ ਗਲਤੀ ਹੈ ਕਰਦਾ ਜਾਂ ਕੋਈ ਪਾਇਆ ਜਾਂਦਾ ਦੋਸ਼ੀ, ਤਾਂ ਉਸ ਨੂੰ ਫਿਰ ਦੁਬਾਰਾ ਜਿਹੜਾ ਹੁਣ ਅਸੀਂ ਸੋਚ ਵਿਚਾਰ ਕਰਨ ਤੋਂ ਬਾਅਦ ਪਹਿਲੀ ਵਾਰ ਜਿਹੜਾ ਡੀਲਰ ਬੰਦਾ ਇਹੋ ਜਿਹੀ ਗਲਤੀ ਕਰੂ।